ਅੱਜ ਆਪਾਂ ਇੱਕ ਇੱਕ ਇਹੋ ਜਿਹੇ ਸੱਚ ਤੇ ਗੱਲ ਕਰਾਂਗੇ ਜੋ ਸਦੀਆਂ ਤੋਂ ਗੂੰਜ ਰਿਹਾ ਹੈ, ਪਰ ਸ਼ਾਇਦ ਅੱਜ ਦੀ ਜਿਹੜੀ ਭੱਜ-ਦੌੜ ਵਾਲੀ ਜ਼ਿੰਦਗੀ ਹੈ, ਉਸ ਵਿੱਚ ਸਾਨੂੰ ਇਸ ਨੂੰ ਸੁਣਨ ਦੀ ਸਭ ਤੋਂ ਵੱਧ ਲੋੜ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚਾਰ ਸੌ ਇਕਾਸੀ ਤੋਂ ਇੱਕ ਸੁਨੇਹਾ ਹੈ, ਇੱਕ ਇਹੋ ਜਿਹਾ ਸੁਨੇਹਾ ਜੋ ਸਾਨੂੰ ਰੋਕ ਕੇ ਸੋਚਣ ਤੇ ਮਜਬੂਰ ਕਰਦਾ ਹੈ।
ਹਾਂਜੀ, ਤੇ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਹ ਸ਼ਬਦ ਕਿਸੇ ਸਿੱਖ ਗੁਰੂ ਦੇ ਨਹੀਂ, ਬਲਕਿ ਪੰਦਰਵੀਂ ਸਦੀ ਦੇ ਇੱਕ ਮਹਾਨ ਭਗਤ, ਇੱਕ ਭਗਤ ਕਬੀਰ ਜੀ ਦੇ ਹਨ।
ਬਿਲਕੁਲ, ਇੱਕ ਅਜਿਹੀ ਆਵਾਜ਼ ਜਿਸ ਨੇ ਧਰਮਾਂ ਤੇ ਜਾਤਾਂ ਦੀਆਂ ਸਾਰੀਆਂ ਕੰਧਾਂ ਨੂੰ ਤੋੜ ਦਿੱਤਾ ਸੀ।
ਤੇ ਅੱਜ ਦੀ ਆਪਣੀ ਗੱਲਬਾਤ ਦਾ ਮਕਸਦ ਵੀ ਇਹੀ ਹੈ, ਕਬੀਰ ਜੀ ਦੇ ਇਸ ਸਦੀਵੀ ਸੱਚ ਨੂੰ ਸਮਝਣਾ ਕਿ ਮਨੁੱਖੀ ਜੀਵਨ ਕਿੰਨਾ ਕਿੰਨਾ ਕੀਮਤੀ ਹੈ ਤੇ ਆਪਾਂ ਇਸ ਨੂੰ ਕਿਵੇਂ ਗੁਆ ਰਹੇ ਹਾਂ।
ਤਾਂ ਆਓ ਇਸ ਗੱਲਬਾਤ 'ਚ ਡੂੰਘੀ ਚੁੱਭ ਮਾਰੀਏ ਤੇ ਸਮਝੀਏ ਕਿ ਜਾਗਰੂਕ ਹੋ ਕੇ ਕਿਵੇਂ ਜੀਵਿਆ ਜਾ ਸਕਦਾ ਹੈ। ਇਸ ਤੋਂ ਪਹਿਲਾਂ ਕਿ ਆਪਾਂ ਸ਼ਬਦ ਦੀਆਂ ਡੂੰਘਾਈਆਂ 'ਚ ਜਾਈਏ, ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਇਹ ਸ਼ਕਤੀਸ਼ਾਲੀ ਵਿਚਾਰ ਕਿਸ ਦੇ ਹਨ। ਭਗਤ ਕਬੀਰ ਜੀ ਬਾਰੇ ਕੁਝ ਦੱਸੋ।
ਹੋਈ ਨਹੀਂ ਸੀ।
ਅੱਛਾ।
ਉਹ ਬਹੁਤ ਸਪਸ਼ਟ ਤੇ ਨਿਡਰ ਸਨ। ਉਹਨਾਂ ਨੇ ਪੰਡਤਾਂ ਤੇ ਮੌਲਵੀਆਂ ਦੋਵਾਂ ਦੇ ਪਖੰਡਾਂ ਤੇ ਬਰਾਬਰ ਚੋਟ ਕੀਤੀ। ਉਹਨਾਂ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਕਿ ਕੋਈ ਹਿੰਦੂ ਹੈ ਜਾਂ ਮੁਸਲਮਾਨ, ਉੱਚੀ ਜਾਤ ਦਾ ਹੈ ਜਾਂ ਨੀਵੀਂ ਦਾ।
ਤਾਂ ਉਹਨਾਂ ਲਈ ਮਾਇਨੇ ਕੀ ਰੱਖਦਾ ਸੀ ਫਿਰ?
ਉਹਨਾਂ ਲਈ ਸਿਰਫ ਇੱਕੋ ਹੀ ਸਵਾਲ ਮਾਇਨੇ ਰੱਖਦਾ ਸੀ, ਕੀ ਤੁਸੀਂ ਜਾਗ ਰਹੇ ਹੋ ਜਾਂ ਸੁੱਤੇ ਹੋਏ ਹੋ?
ਤਾਂ ਫਿਰ ਇਹੀ ਕਾਰਨ ਸੀ ਕਿ ਗੁਰੂ ਸਾਹਿਬਾਨ ਨੇ ਉਹਨਾਂ ਦੇ ਦੋ ਸੌ ਬਾਨਵੇਂ ਸ਼ਬਦਾਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਇੰਨੀ ਇੱਜ਼ਤ ਨਾਲ ਸ਼ਾਮਿਲ ਕੀਤਾ।
ਬਿਲਕੁਲ, ਕਿਉਂਕਿ ਸੱਚ ਤਾਂ ਸੱਚ ਹੁੰਦਾ ਹੈ, ਚਾਹੇ ਉਹ ਕੋਈ ਵੀ ਬੋਲੇ। ਗੁਰੂ ਸਾਹਿਬਾਨ ਨੇ ਪਛਾਣ ਨੂੰ ਨਹੀਂ, ਸੱਚ ਦੀ ਆਵਾਜ਼ ਨੂੰ ਮਹੱਤਤਾ ਦਿੱਤੀ।
ਤਾਂ ਚਲੋ ਅੱਜ ਇਸੇ ਸਵਾਲ ਦੇ ਆਲੇ ਦੁਆਲੇ ਗੱਲ ਕਰਦੇ ਹਾਂ। ਕਬੀਰ ਜੀ ਸਾਨੂੰ ਜਗਾਉਣ ਲਈ ਸ਼ੁਰੂਆਤ ਕਿੱਥੋਂ ਕਰਦੇ ਨੇ?
ਉਹ ਸ਼ੁਰੂਆਤ ਕਰਦੇ ਹਨ ਸਾਡੇ ਵਜੂਦ ਦੇ ਸਭ ਤੋਂ ਵੱਡੇ ਚਮਤਕਾਰ ਤੋਂ। ਉਹ ਕਹਿੰਦੇ ਹਨ, ਬਿੰਦੂ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ।
ਹੂੰ
ਦਸ ਮਾਸ ਮਾਤਾ ਉਦਰ ਰਾਖਿਆ। ਭਾਵ ਉਸ ਪਰਮਾਤਮਾ ਨੇ ਇੱਕ ਬੂੰਦ ਤੋਂ, ਸਿਰਫ ਇੱਕ ਬੂੰਦ ਤੋਂ ਤੇਰਾ ਸਰੀਰ ਬਣਾਇਆ ਹੈ ਤੇ ਤੈਨੂੰ ਦਸ ਮਹੀਨੇ ਮਾਂ ਦੇ ਪੇਟ ਦੀ ਅੱਗ ਦੇ ਕੁੰਡ ਵਿੱਚ ਰੱਖ ਕੇ ਤੇਰੀ ਰੱਖਿਆ ਕੀਤੀ।
ਅਗਨਕੁੰਡ, ਇਹ ਸ਼ਬਦ ਆਪਣੇ ਆਪ 'ਚ ਬਹੁਤ ਸ਼ਕਤੀਸ਼ਾਲੀ ਹੈ, ਹੈ ਨਾ? ਆਮ ਤੌਰ ਤੇ ਤਾਂ ਇਸ ਨੂੰ ਸਿਰਫ ਇੱਕ ਕੁਦਰਤੀ ਪ੍ਰਕਿਰਿਆ ਵਜੋਂ ਦੇਖਿਆ ਜਾਂਦਾ ਹੈ, ਪਰ ਇੱਥੇ ਅੱਗ ਦਾ ਕੁੰਡ।
ਬਿਲਕੁਲ, ਕਿਉਂਕਿ ਇਹ ਸਿਰਫ ਇੱਕ ਥਾਂ ਨਹੀਂ ਹੈ, ਇਹ ਇੱਕ ਤਪੱਸਿਆ ਹੈ, ਇੱਕ ਅਜਿਹੀ ਥਾਂ ਜਿੱਥੇ ਇੱਕ ਬੂੰਦ ਤੋਂ ਇੱਕ ਪੂਰਾ ਸੰਸਾਰ, ਇੱਕ ਜੀਵਤ ਸਰੀਰ ਘੜਿਆ ਜਾਂਦਾ ਹੈ। ਇਹ ਸਾਡੇ ਵਜੂਦ ਦੀ ਨੀਂਹ ਹੈ, ਇੱਕ ਅਜਿਹਾ ਚਮਤਕਾਰ, ਮਤਲਬ ਜਿਸ ਦੇ ਹੋਣ ਦੀ ਸੰਭਾਵਨਾ ਲੱਖਾਂ ਵਿੱਚ ਇੱਕ ਸੀ।
ਸਹੀ ਗੱਲ ਹੈ।
ਇਹ ਇੱਕ ਦਾਤ ਹੈ, ਕੋਈ ਹਾਸਲ ਕੀਤੀ ਹੋਈ ਚੀਜ਼ ਨਹੀਂ। ਇਹ ਜੀਵਨ ਸਾਨੂੰ ਇੱਕ ਤੋਹਫੇ ਵਜੋਂ ਮਿਲਿਆ ਹੈ।
ਹੂੰ ਇੱਕ ਤੋਹਫਾ ਜਿਸ ਵਿੱਚ ਸੋਚਣ, ਮਹਿਸੂਸ ਕਰਨ, ਪਿਆਰ ਕਰਨ ਤੇ ਸੱਚ ਨੂੰ ਜਾਣਨ ਦੀ ਸਮਰੱਥਾ ਹੈ। ਪਰ ਫਿਰ ਆਪਾਂ ਇਸ ਅਨਮੋਲ ਤੋਹਫੇ ਨਾਲ ਕਰਦੇ ਕੀ ਹਾਂ?
ਕਬੀਰ ਜੀ ਉਸੇ ਸਾਹ 'ਚ ਜਵਾਬ ਦਿੰਦੇ ਨੇ, ਹੈ ਨਾ?
ਹਾਂਜੀ, ਅਗਲੀ ਹੀ ਤੁਕ ਵਿੱਚ।
ਬਹੁਰ ਲਾਗੀ ਮਾਇਆ।
ਮਾਇਆ, ਹਾਂ, ਜਿਵੇਂ ਹੀ ਅਸੀਂ ਉਸ ਸੁਰੱਖਿਅਤ ਕੁੰਡ ਤੋਂ ਬਾਹਰ ਆਂਦੇ ਹਾਂ, ਸਾਨੂੰ ਮਾਇਆ, ਮਤਲਬ ਇਸ ਦੁਨੀਆ ਦਾ ਭਰਮ, ਇਸ ਦੀ ਖਿੱਚ, ਉਹ ਪਕੜ ਲੈਂਦੀ ਹੈ।
ਹਾਂ, ਅਤੇ ਫਿਰ ਕਬੀਰ ਜੀ ਉਹ ਸਵਾਲ ਪੁੱਛਦੇ ਨੇ ਜੋ ਇਸ ਪੂਰੇ ਸ਼ਬਦ ਦਾ ਇੱਕ ਤਰ੍ਹਾਂ ਨਾਲ ਕੇਂਦਰ ਹੈ।
ਕਿਹੜਾ ਸਵਾਲ?
ਪ੍ਰਾਣੀ ਕਾਹੇ ਕੋ ਲੋਭ ਲਾਗੇ ਰਤਨ ਜਨਮ ਖੋਇਆ।
ਹਾਂਜੀ, ਰਤਨ ਜਨਮ ਖੋਇਆ। ਹੇ ਪ੍ਰਾਣੀ, ਤੂੰ ਲਾਲਚ ਵਿੱਚ ਕਿਉਂ ਲੱਗ ਗਿਆ ਹੈ? ਤੂੰ ਆਪਣਾ ਇਹ ਹੀਰੇ ਵਰਗਾ ਜਨਮ ਕਿਉਂ ਗੁਆ ਰਿਹਾ ਹੈ?
ਜਦੋਂ ਆਪਾਂ ਲਾਲਚ ਸ਼ਬਦ ਸੁਣਦੇ ਹਾਂ ਤਾਂ ਆਮ ਤੌਰ ਤੇ ਅ, ਪੈਸੇ ਜਾਂ ਚੀਜ਼ਾਂ ਦਾ ਖਿਆਲ ਆਉਂਦਾ ਹੈ, ਪਰ ਅੱਜ ਦੇ ਜ਼ਮਾਨੇ ਵਿੱਚ ਕੀ ਇਹ ਲਾਲਚ ਹੋਰ ਰੂਪ ਨਹੀਂ ਲੈ ਚੁੱਕਾ?
ਬਹੁਤ ਵਧੀਆ ਨੁਕਤਾ ਹੈ ਇਹ, ਬਿਲਕੁਲ। ਅੱਜ ਇਹ ਸਿਰਫ ਪੈਸੇ ਦਾ ਲਾਲਚ ਨਹੀਂ ਹੈ, ਇਹ ਸੋਸ਼ਲ ਮੀਡੀਆ ਤੇ ਲਾਈਕਸ ਦਾ ਲਾਲਚ ਹੈ, ਇਹ ਹਰ ਵੇਲੇ ਰੁੱਝੇ ਰਹਿਣ ਦਾ ਹਸਲ ਕਲਚਰ ਦਾ ਇੱਕ ਨਸ਼ਾ ਹੈ।
ਹਾਂ, ਤਾਂ ਕਿ ਕਦੇ ਆਪਣੇ ਆਪ ਨਾਲ ਇਕੱਲੇ ਨਾ ਬੈਠਣਾ ਪਵੇ।
ਸਹੀ ਕਿਹਾ। ਇਹ ਦੂਜਿਆਂ ਤੋਂ ਅੱਗੇ ਨਿਕਲਣ ਦੀ ਦੌੜ ਦਾ ਲਾਲਚ ਹੈ, ਪਰ ਨਤੀਜਾ ਨਤੀਜਾ ਉਹੀ ਹੈ ਜੋ ਕਬੀਰ ਜੀ ਦੱਸ ਰਹੇ ਹਨ।
ਰਤਨ ਜਨਮ ਖੋਇਆ।
ਹਾਂ, ਅਸੀਂ ਇੱਕ ਹੀਰਾ ਲੈ ਕੇ ਉਸ ਨਾਲ ਕੱਚ ਦੀਆਂ ਗੋਲੀਆਂ ਖੇਡ ਰਹੇ ਹਾਂ ਤੇ ਸਾਨੂੰ ਇਸ ਦਾ ਅਹਿਸਾਸ ਵੀ ਨਹੀਂ ਹੈ।
ਇਹ ਸੋਚ ਕੇ ਹੀ ਡਰ ਲੱਗਦਾ ਹੈ ਕਿ ਇੱਕ ਚਮਤਕਾਰ ਵਰਗਾ ਜਨਮ ਇਸ ਤਰ੍ਹਾਂ ਮਾਇਆ ਵਿੱਚ ਗਵਾਇਆ ਜਾ ਰਿਹਾ ਹੈ।
ਪਰ ਕਬੀਰ ਜੀ ਇਸ ਤੋਂ ਵੀ ਅੱਗੇ ਇੱਕ ਹੋਰ ਕੌੜੀ ਸੱਚਾਈ ਸਾਡੇ ਸਾਹਮਣੇ ਰੱਖਦੇ ਨੇ।
ਹਾਂ, ਸਮੇਂ ਬਾਰੇ।
ਹੂੰ ਉਹ ਸਾਨੂੰ ਉਸ ਭੁਲੇਖੇ ਤੋਂ ਬਾਹਰ ਕੱਢਦੇ ਨੇ ਕਿ ਸਾਡੇ ਕੋਲ ਬਹੁਤ ਸਮਾਂ ਹੈ। ਉਹ ਕਹਿੰਦੇ ਹਨ, ਬਾਰਿਕ ਤੇ ਬ੍ਰਿਧ ਭਇਆ ਹੋਣਾ ਸੋ ਹੋਇਓ।
ਮਤਲਬ ਬੱਚੇ ਤੋਂ ਬੁੱਢਾ ਹੋ ਗਿਆ, ਜੋ ਹੋਣਾ ਸੀ ਉਹ ਹੋ ਰਿਹਾ ਹੈ।
ਬਿਲਕੁਲ। ਸਮਾਂ ਇੱਕ ਵਗਦੇ ਦਰਿਆ ਵਾਂਗ ਹੈ, ਇਹ ਕਿਸੇ ਲਈ ਨਹੀਂ ਰੁਕਦਾ। ਕੱਲ ਬੱਚੇ ਸੀ, ਅੱਜ ਜਵਾਨ ਹਾਂ ਤੇ ਪਤਾ ਵੀ ਨਹੀਂ ਲੱਗਣਾ ਕਦੋਂ ਵਾਲ ਚਿੱਟੇ ਹੋ ਜਾਣੇ ਨੇ।
ਤੇ ਅਗਲੀ ਤੁਕ ਤਾਂ ਹੋਰ ਵੀ ਝੰਜੋੜਨ ਵਾਲੀ ਹੈ। ਜੀਵਨੈ ਕੀ ਆਸ ਕਰੇ ਹੈ ਜਮ ਨਿਹਾਰੇ ਸਾਂਸਾਂ।
ਹਾਂਜੀ।
ਤੂੰ ਲੰਬੀ ਜ਼ਿੰਦਗੀ ਜਿਉਣ ਦੀਆਂ ਉਮੀਦਾਂ ਲਾਈ ਬੈਠਾ ਹੈ ਜਦੋਂ ਕਿ ਮੌਤ ਤੇਰੇ ਸਾਹਾਂ ਨੂੰ ਗਿਣ ਰਹੀ ਹੈ।
ਮੈਂ ਕਦੇ ਇਸ ਤੁਕ ਨੂੰ ਇਸ ਤਰ੍ਹਾਂ ਨਹੀਂ ਸੋਚਿਆ ਸੀ ਕਿ ਮੌਤ ਸਾਡੇ ਸਾਹਾਂ ਨੂੰ ਗਿਣ ਰਹੀ ਹੈ। ਇਹ ਬਹੁਤ ਹੀ
ਸ਼ਕਤੀਸ਼ਾਲੀ ਤਸਵੀਰ ਹੈ।
ਬਹੁਤ ਜ਼ਿਆਦਾ।
ਇੱਕ ਕੱਟ, ਇੱਕ ਹੋਰ ਕੱਟ।
ਇਹ ਤਸਵੀਰ ਸਾਨੂੰ ਇਹ ਯਾਦ ਕਰਾਉਣ ਲਈ ਹੈ ਕਿ ਸਾਡੇ ਕੋਲ ਸਾਹਾਂ ਦੀ ਇੱਕ ਸੀਮਿਤ ਗਿਣਤੀ ਹੈ। ਕੋਈ ਅਰਬਪਤੀ ਹੋ ਸਕਦਾ ਹੈ, ਪਰ ਇੱਕ ਵੀ ਵਾਧੂ ਸਾਹ ਨਹੀਂ ਖਰੀਦ ਸਕਦਾ।
ਸਹੀ ਗੱਲ ਹੈ।
ਇਸ ਲਈ ਕਬੀਰ ਜੀ ਸਾਨੂੰ ਇਸ ਗਫਲਤ ਤੇ ਚੋਟ ਕਰਦੇ ਹੋਏ ਚੇਤਾਵਨੀ ਦਿੰਦੇ ਨੇ, ਜਾ ਜਮੂ ਆਏ ਚੋਟ ਪਕੜੈ ਤਬੇ ਕਾਹੇ ਰੋਇਆ।
ਹੂੰ ਮਤਲਬ ਜਦੋਂ ਮੌਤ ਦਾ ਦੂਤ ਆ ਕੇ ਵਾਲਾਂ ਤੋਂ ਫੜ ਲਵੇਗਾ ਉਸ ਆਖਰੀ ਪਲ ਵਿੱਚ, ਤਦ ਕਿਉਂ ਰੋਵੇਂਗੇ?
ਹਾਂ, ਉਦੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੋਵੇਗਾ।
ਮੈਂ ਸਮਝਦਾ, ਪਰ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਕਿ ਕਿ ਮੌਤ ਬਾਰੇ ਹਰ ਵੇਲੇ ਸੋਚਣਾ ਇੱਕ ਨਕਾਰਾਤਮਕ ਜਾਂ ਉਦਾਸ ਜੀਵਨ ਵੱਲ ਨਹੀਂ ਲੈ ਜਾਂਦਾ? ਲੋਕ ਅਕਸਰ ਕਹਿੰਦੇ ਨੇ, ਇੰਨਾ ਨਾ ਸੋਚੋ, ਬਸ ਜ਼ਿੰਦਗੀ ਜੀਓ।
ਇਹ ਬਹੁਤ ਜ਼ਰੂਰੀ ਸਵਾਲ ਹੈ ਅਤੇ ਇੱਥੇ ਹੀ ਕਬੀਰ ਜੀ ਦੀ ਬੁੱਧੀ ਦੀ ਡੂੰਘਾਈ ਪਤਾ ਲੱਗਦੀ ਹੈ।
ਦੇਖੋ, ਉਹਨਾਂ ਦਾ ਮਕਸਦ ਸਾਨੂੰ ਡਰਾਉਣਾ ਜਾਂ ਉਦਾਸ ਕਰਨਾ ਨਹੀਂ, ਬਲਕਿ ਆਜ਼ਾਦ ਕਰਨਾ ਹੈ।
ਆਜ਼ਾਦ ਕਰਨਾ ਕਿਵੇਂ?
ਜਦੋਂ ਸਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਸਮਾਂ ਸੀਮਿਤ ਹੈ, ਤਾਂ ਆਪਾਂ ਆਪਣੀ ਊਰਜਾ ਫਾਲਤੂ ਚੀਜ਼ਾਂ ਤੇ ਬਰਬਾਦ ਕਰਨਾ ਬੰਦ ਕਰ ਦਿੰਦੇ ਹਾਂ। ਛੋਟੇ-ਮੋਟੇ ਝਗੜੇ, ਈਰਖਾ, ਕਿਸੇ ਨੇ ਕੀ ਕਿਹਾ, ਇਹ ਸਭ ਬੇਮਾਨਾ ਲੱਗਣ ਲੱਗ ਪੈਂਦਾ ਹੈ।
ਅੱਛਾ।
ਤਾਂ ਮੌਤ ਦਾ ਚਿੰਤਨ ਜ਼ਿੰਦਗੀ ਦਾ ਦੁਸ਼ਮਣ ਨਹੀਂ, ਇਹ ਸਾਨੂੰ ਸਹੀ ਢੰਗ ਨਾਲ ਜਿਉਣਾ ਸਿਖਾਉਂਦਾ ਹੈ। ਇਹ ਦੱਸਦਾ ਹੈ ਕਿ ਅਸਲ ਵਿੱਚ ਕੀ ਮਾਇਨੇ ਰੱਖਦਾ ਹੈ।
ਤਾਂ ਫਿਰ ਜੇ ਜ਼ਿੰਦਗੀ ਇੱਕ ਦਿਨ ਖਤਮ ਹੋ ਜਾਣੀ ਹੈ ਤੇ ਸਭ ਕੁਝ ਇੱਥੇ ਹੀ ਰਹਿ ਜਾਣਾ ਹੈ, ਤਾਂ ਫਿਰ ਇਸ ਦਾ ਮਤਲਬ ਕੀ ਹੋਇਆ? ਕਬੀਰ ਜੀ ਇਸ ਸਥਿਤੀ ਨੂੰ ਕਿਵੇਂ ਬਿਆਨ ਕਰਦੇ ਨੇ?
ਉਹ ਇੱਕ ਬਹੁਤ ਹੀ ਖੂਬਸੂਰਤ ਉਦਾਹਰਣ ਦਿੰਦੇ ਨੇ। ਉਹ ਕਹਿੰਦੇ ਹਨ, ਬਾਜੀਗਰੀ ਸੰਸਾਰ ਕਬੀਰਾ।
ਬਾਜੀਗਰ ਦੀ ਖੇਡ।
ਹਾਂ, ਹੇ ਕਬੀਰ, ਇਹ ਦੁਨੀਆ ਇੱਕ ਬਾਜੀਗਰ ਦੀ ਖੇਡ ਹੈ, ਇੱਕ ਜਾਦੂਗਰ ਦਾ ਤਮਾਸ਼ਾ ਹੈ। ਇੱਥੇ ਸਭ ਕੁਝ ਬਦਲ ਰਿਹਾ ਹੈ, ਕੁਝ ਵੀ ਸਥਾਈ ਨਹੀਂ ਹੈ। ਸਾਡੀ ਦੌਲਤ, ਸਾਡੇ ਰਿਸ਼ਤੇ, ਸਾਡਾ ਆਪਣਾ ਸਰੀਰ ਵੀ।
ਸਭ ਕੁਝ ਅਸਥਾਈ ਹੈ।
ਹਾਂਜੀ, ਸਭ ਕੁਝ।
ਇਹ ਗੱਲ ਸੁਣਨ ਵਿੱਚ ਬੜੀ ਵੈਰਾਗ ਵਾਲੀ ਲੱਗਦੀ ਹੈ। ਇਹ ਦੁਨੀਆ ਇੱਕ ਤਮਾਸ਼ਾ ਹੈ। ਇੱਕ ਆਮ ਇਨਸਾਨ ਇਸ ਨੂੰ ਸੁਣ ਕੇ ਸੋਚ ਸਕਦਾ ਹੈ ਕਿ ਫਿਰ ਕੁਝ ਵੀ ਕਰਨ ਦਾ ਕੀ ਫਾਇਦਾ, ਕੀ ਸਭ ਕੁਝ ਛੋੜ ਦੇਣਾ ਚਾਹੀਦਾ ਹੈ?
ਨਹੀਂ, ਬਿਲਕੁਲ ਨਹੀਂ। ਦਰਅਸਲ ਇਸ ਦਾ ਮਤਲਬ ਇਸ ਦੇ ਉਲਟ ਹੈ। ਜਦੋਂ ਕਿਸੇ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਇੱਕ ਖੇਡ ਹੈ, ਤਾਂ ਉਹ ਇਸ ਨੂੰ ਬਿਹਤਰ ਢੰਗ ਨਾਲ ਖੇਡ ਸਕਦਾ ਹੈ।
ਹੂੰ ਉਹ ਇਸ ਵਿੱਚ ਉਲਝਦਾ ਨਹੀਂ।
ਬਿਲਕੁਲ। ਕਬੀਰ ਜੀ ਇਸ ਦਾ ਹੱਲ ਅਗਲੀ ਤੁਕ ਵਿੱਚ ਦਿੰਦੇ ਨੇ, ਚਿੱਤ ਢਾਲ ਪਾਸਾ।
ਚਿੱਤ ਢਾਲ ਪਾਸਾ, ਇਸ ਦਾ ਅਸਲ ਮਤਲਬ ਕੀ ਹੈ? ਮਤਲਬ ਰੋਜ਼ਾਨਾ ਜ਼ਿੰਦਗੀ ਵਿੱਚ ਇਸ ਨੂੰ ਕਿਵੇਂ ਲਾਗੂ ਕੀਤਾ ਜਾ ਸਕਦਾ?
ਇਸ ਦਾ ਮਤਲਬ ਹੈ ਆਪਣਾ ਹਰ ਕੰਮ ਪੂਰੀ ਚੇਤਨਾ ਤੇ ਜਾਗਰੂਕਤਾ ਨਾਲ ਕਰੋ। ਤੁਸੀਂ ਨੌਕਰੀ ਕਰ ਰਹੇ ਹੋ, ਪਰਿਵਾਰ ਪਾਲ ਰਹੇ ਹੋ, ਦੋਸਤਾਂ ਨਾਲ ਹੱਸ ਰਹੇ ਹੋ, ਇਹ ਸਭ ਕਰੋ, ਪਰ ਅੰਦਰੋਂ ਹੀ ਯਾਦ ਰੱਖੋ ਕਿ ਇਹ ਸਭ ਇੱਕ ਵੱਡੀ ਖੇਡ ਦਾ ਹਿੱਸਾ ਹੈ।
ਤੇ ਇਸ ਦੀ ਹਾਰ ਜਿੱਤ ਨਾਲ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾ ਜੋੜੋ।
ਸਹੀ ਕਿਹਾ। ਅਸਲ ਮਕਸਦ ਖੇਡ ਜਿੱਤਣਾ ਨਹੀਂ, ਬਲਕਿ ਖੇਡ ਨੂੰ ਸੁਚੇਤ ਹੋ ਕੇ ਖੇਡਣਾ ਹੈ। ਇਹ ਹੈ ਰਤਨ ਜਨਮ ਦਾ ਸਹੀ ਇਸਤੇਮਾਲ। ਜਿਵੇਂ ਸ਼ਬਦ ਵਿੱਚ ਕਿਹਾ ਗਿਆ ਹੈ, ਪੂਰਬ ਜਨਮ ਕਰਮ ਭੂਮੀ ਬੀਜ ਨਹੀਂ ਬੋਇਆ।
ਹਾਂ।
ਜੇ ਤੂੰ ਇਸ ਜ਼ਿੰਦਗੀ ਦੀ ਜ਼ਮੀਨ ਤੇ ਚੰਗੇ ਕਰਮਾਂ ਤੇ ਜਾਗਰੂਕਤਾ ਦੇ ਬੀਜ ਹੀ ਨਹੀਂ ਬੀਜੇਗਾ, ਤਾਂ ਅੱਗੇ ਜਾ ਕੇ ਕੀ ਫਸਲ ਵੱਢੇਗਾ?
ਇਹ ਸਾਰੀ ਗੱਲਬਾਤ ਮੈਨੂੰ ਇੱਕ ਖਾਸ ਤਰ੍ਹਾਂ ਦੇ ਇਨਸਾਨ ਦੀ ਯਾਦ ਦਿਲਾਉਂਦੀ ਹੈ, ਜਿਸ ਨੂੰ ਆਪਾਂ ਸਾਰੇ ਜਾਣਦੇ ਹਾਂ। ਚਲੋ ਉਸ ਨੂੰ ਰਾਜੀਵ ਕਹਿ ਲੈਂਦੇ ਹਾਂ। ਇੱਕ ਪੰਤਾਲੀ ਸਾਲਾ ਸਫਲ ਵਪਾਰੀ, ਪਰਿਵਾਰ ਹੈ, ਘਰ ਹੈ, ਸਭ ਕੁਝ ਹੈ। ਪਰ ਜਦੋਂ ਵੀ ਕੋਈ ਅਧਿਆਤਮਿਕਤਾ ਜਾਂ ਆਪਣੇ ਅੰਦਰ ਝਾਤ ਮਾਰਨ ਦੀ ਗੱਲ ਕਰਦਾ, ਤਾਂ ਉਹ ਹਮੇਸ਼ਾ ਕਹਿੰਦਾ,
ਹਾਂ, ਇਹ ਜ਼ਰੂਰੀ ਹੈ, ਪਰ ਬਾਅਦ ਵਿੱਚ ਕਰਾਂਗਾ।
ਬਿਲਕੁਲ, ਜਦੋਂ ਕੰਮ ਘੱਟ ਹੋਵੇਗਾ, ਜਦੋਂ ਬੱਚੇ ਵੱਡੇ ਹੋ ਜਾਣਗੇ, ਜਦੋਂ ਰਿਟਾਇਰ ਹੋ ਜਾਵਾਂਗਾ।
ਤੇ ਇੱਕ ਦਿਨ ਉਸ ਨੂੰ ਦਿਲ ਦਾ ਦੌਰਾ ਪੈਂਦਾ ਹੈ। ਹਸਪਤਾਲ ਦੇ ਬੈੱਡ ਤੇ ਪਏ ਹੋਏ ਉਸ ਦੇ ਮੂੰਹੋਂ ਸਿਰਫ ਇੱਕ ਗੱਲ ਨਿਕਲਦੀ ਹੈ।
ਮੈਂ ਸੋਚਿਆ ਸੀ ਕਿ ਮੇਰੇ ਕੋਲ ਸਮਾਂ ਹੈ।
ਹਾਂਜੀ, ਕਬੀਰ ਜੀ ਦਾ ਇਹ ਪੂਰਾ ਸ਼ਬਦ ਸਾਨੂੰ ਉਸ ਪਛਤਾਵੇ ਤੋਂ, ਰਾਜੀਵ ਬਣਨ ਤੋਂ ਬਚਾਉਣ ਦੀ ਇੱਕ ਕੋਸ਼ਿਸ਼ ਹੈ।
ਤਾਂ ਫਿਰ ਇਸ ਗਿਆਨ ਨੂੰ ਸਿਰਫ ਸੁਣਨ ਤੋਂ ਅੱਗੇ ਵਧਾ ਕੇ ਅਮਲ ਵਿੱਚ ਕਿਵੇਂ ਲਿਆਂਦਾ ਜਾਵੇ? ਕੋਈ ਅਜਿਹੇ ਤਰੀਕੇ ਹਨ ਜਿਨ੍ਹਾਂ ਨਾਲ ਆਪਾਂ ਇਸ ਜਾਗਰੂਕਤਾ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣਾ ਸਕੀਏ?
ਬਿਲਕੁਲ, ਕਿਉਂਕਿ ਗਿਆਨ ਉਦੋਂ ਤੱਕ ਬੇਕਾਰ ਹੈ ਜਦੋਂ ਤੱਕ ਉਹ ਸਾਡੇ ਜੀਵਨ ਦਾ ਹਿੱਸਾ ਨਾ ਬਣੇ। ਇਸ ਸ਼ਬਦ ਦੀ ਸਿੱਖਿਆ ਤੋਂ ਆਪਾਂ ਤਿੰਨ ਬਹੁਤ ਹੀ ਸਧਾਰਨ ਪਰ ਸ਼ਕਤੀਸ਼ਾਲੀ ਅਭਿਆਸ ਅਪਣਾ ਸਕਦੇ ਹਾਂ।
ਅੱਛਾ, ਉਹ ਕੀ ਹੈ?
ਪਹਿਲਾ ਹੈ ਸਵੇਰ ਦਾ ਮੌਤ ਚਿੰਤਨ। ਹਰ ਸਵੇਰ ਉੱਠ ਕੇ ਸਿਰਫ ਦੋ ਮਿੰਟ ਲਈ ਸ਼ਾਂਤੀ ਨਾਲ ਬੈਠੋ ਤੇ ਆਪਣੇ ਆਪ ਨੂੰ ਯਾਦ ਦਿਵਾਓ, ਮੈਂ ਇੱਕ ਦਿਨ ਮਰ ਜਾਵਾਂਗਾ। ਮੈਨੂੰ ਨਹੀਂ ਪਤਾ ਕਦੋਂ, ਇਹ ਅੱਜ ਵੀ ਹੋ ਸਕਦਾ ਹੈ।
ਹੂੰ
ਇਸ ਲਈ ਅੱਜ ਅਸਲ ਵਿੱਚ ਕੀ ਮਾਇਨੇ ਰੱਖਦਾ ਹੈ? ਇੱਕ ਸਧਾਰਨ ਸਵਾਲ ਤੁਹਾਡੇ ਪੂਰੇ ਦਿਨ ਨੂੰ ਬਦਲ ਸਕਦਾ ਹੈ।
ਇਹ ਫਾਲਤੂ ਦੀਆਂ ਚਿੰਤਾਵਾਂ ਤੇ ਝਗੜਿਆਂ ਤੋਂ ਉੱਪਰ ਉਠਾ ਦੇਵੇਗਾ। ਸਹੀ ਗੱਲ ਹੈ। ਤੇ ਦੂਜਾ ਅਭਿਆਸ?
ਦੂਜਾ ਹੈ ਸਾਹਾਂ ਦੀ ਗਿਣਤੀ। ਜਿਵੇਂ ਕਬੀਰ ਜੀ ਕਹਿੰਦੇ ਨੇ ਕਿ ਮੌਤ ਸਾਡੇ ਸਾਹ ਗਿਣ ਰਹੀ ਹੈ।
ਤਾਂ ਕਿਉਂ ਨਾ ਆਪਾਂ ਵੀ ਗਿਣੀਏ?
ਹਾਂ, ਪਰ ਡਰ ਨਾਲ ਨਹੀਂ, ਸਗੋਂ ਧੰਨਵਾਦ ਨਾਲ। ਦਿਨ ਵਿੱਚ ਜਦੋਂ ਵੀ ਯਾਦ ਆਵੇ, ਬਸ ਰੁਕੋ ਤੇ ਪੰਜ ਵਾਰੀ ਡੂੰਘਾ ਤੇ ਸੁਚੇਤ ਸਾਹ ਲਓ। ਹਰ ਸਾਹ ਨੂੰ ਮਹਿਸੂਸ ਕਰੋ। ਇਹ ਅਭਿਆਸ ਤੁਹਾਨੂੰ ਤੁਰੰਤ ਵਰਤਮਾਨ ਪਲ ਵਿੱਚ ਲੈ ਆਵੇਗਾ।
ਉਹੀ ਥਾਂ ਜਿੱਥੇ ਜ਼ਿੰਦਗੀ ਹੈ।
ਬਿਲਕੁਲ, ਇਹ ਯਾਦ ਦਿਵਾਏਗਾ ਕਿ ਹਰ ਸਾਹ ਇੱਕ ਤੋਹਫਾ ਹੈ।
ਅਤੇ ਤੀਜਾ ਤੇ ਆਖਰੀ?
ਤੀਜਾ ਹੈ ਬੀਜ ਬੀਜਣ ਦਾ ਸਵਾਲ। ਹਰ ਰਾਤ ਸੌਣ ਤੋਂ ਪਹਿਲਾਂ ਇੱਕ ਮਿੰਟ ਲਈ ਆਪਣੇ ਆਪ ਨੂੰ ਪੁੱਛੋ, ਅੱਜ ਮੈਂ ਦਿਆਲਤਾ, ਜਾਗਰੂਕਤਾ, ਸੇਵਾ ਜਾਂ ਪਿਆਰ ਦਾ ਕਿਹੜਾ ਬੀਜ ਬੀਜਿਆ?
ਭਾਵੇਂ ਉਹ ਛੋਟਾ ਜਿਹਾ ਹੀ ਕਿਉਂ ਨਾ ਹੋਵੇ।
ਹਾਂ, ਜਿਵੇਂ ਕਿਸੇ ਨੂੰ ਮੁਸਕਰਾ ਕੇ ਦੇਖਣਾ, ਕਿਸੇ ਦੀ ਮਦਦ ਕਰਨਾ ਜਾਂ ਸਿਰਫ ਪੰਜ ਮਿੰਟ ਸ਼ਾਂਤੀ ਨਾਲ ਬੈਠਣਾ। ਇਹ ਸਵਾਲ ਸਾਨੂੰ ਹਰ ਦਿਨ ਨੂੰ ਇੱਕ ਮੌਕੇ ਵਜੋਂ ਦੇਖਣ ਲਈ ਪ੍ਰੇਰਿਤ ਕਰਦਾ ਹੈ, ਨਾ ਕਿ ਸਿਰਫ ਇੱਕ ਹੋਰ ਦਿਨ ਜੋ ਬੀਤ ਗਿਆ।
ਤਾਂ ਅੰਤ ਵਿੱਚ ਕਬੀਰ ਜੀ ਦਾ ਇਹ ਸੁਨੇਹਾ ਡਰ ਦਾ ਨਹੀਂ, ਸਗੋਂ ਇੱਕ ਇੱਕ ਆਜ਼ਾਦੀ ਦਾ ਸੁਨੇਹਾ ਹੈ। ਇਹ ਸਾਨੂੰ ਉਹਨਾਂ ਬੇੜੀਆਂ ਤੋਂ ਮੁਕਤ ਕਰਦਾ ਹੈ ਜਿਨ੍ਹਾਂ ਵਿੱਚ ਆਪਾਂ ਖੁਦ ਨੂੰ ਬੰਨਿਆ ਹੋਇਆ ਹੈ।
ਬਿਲਕੁਲ, ਜਦੋਂ ਕੋਈ ਇਹ ਸੱਚਾਈ ਸਵੀਕਾਰ ਕਰ ਲੈਂਦਾ ਹੈ ਕਿ ਜੀਵਨ ਅਸਥਾਈ ਹੈ, ਤਾਂ ਉਸ ਦੀ ਜ਼ਿੰਦਗੀ ਵਿੱਚ ਇੱਕ ਡੂੰਘੀ ਸ਼ਾਂਤੀ ਆ ਜਾਂਦੀ ਹੈ। ਫਿਰ ਜੋ ਅਸਲ ਵਿੱਚ ਮਹੱਤਵਪੂਰਨ ਹੈ, ਪਿਆਰ, ਚੇਤਨਾ, ਦਇਆ, ਉਹ ਆਪਣੇ ਆਪ ਸਪਸ਼ਟ ਹੋ ਜਾਂਦਾ ਹੈ।
ਇਹੀ ਹੈ ਰਤਨ ਜਨਮ ਦੀ ਸੰਭਾਲ ਕਰਨਾ।
ਹਾਂਜੀ, ਤੇ ਇਸ ਨੂੰ ਗੁਆਉਣਾ ਸਭ ਤੋਂ ਵੱਡੀ ਤਰਾਸਦੀ ਹੈ।
ਤਾਂ ਅੱਜ ਦੀ ਗੱਲਬਾਤ ਤੋਂ ਬਾਅਦ ਵਿਚਾਰਨ ਲਈ ਇੱਕ ਸੋਚ ਛੱਡ ਜਾਂਦੇ ਹਾਂ।
ਹਾਂ, ਜੇ ਕਿਸੇ ਨੂੰ ਪੱਕਾ ਪਤਾ ਲੱਗ ਜਾਵੇ ਕਿ ਅੱਜ ਉਸ ਦਾ ਇਸ ਧਰਤੀ ਤੇ ਆਖਰੀ ਦਿਨ ਹੈ, ਤਾਂ ਉਹ ਕਿਹੜੀ ਇੱਕ ਚੀਜ਼ ਵੱਖਰੀ ਕਰੇਗਾ?
ਉਹ ਕਿਸ ਨੂੰ ਫੋਨ ਕਰੇਗਾ, ਉਹ ਕਿਹੜਾ ਕੰਮ ਛੱਡ ਦੇਵੇਗਾ ਤੇ ਕਿਹੜਾ ਸ਼ੁਰੂ ਕਰੇਗਾ?
ਸੋਚਣ ਵਾਲੀ ਗੱਲ ਹੈ।
ਉਸ ਕੰਮ ਨੂੰ ਕੱਲ੍ਹ ਤੇ ਨਾ ਛੱਡੋ, ਉਸ ਨੂੰ ਅੱਜ ਹੀ ਕਰੋ। ਚੇਤ ਟਹਲ ਪਾਸਾ, ਜ਼ਿੰਦਗੀ ਦੀ ਖੇਡ ਸੁਚੇਤ ਹੋ ਕੇ ਖੇਡੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।